ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਅਮਲੋਹ ਹਲਕੇ ਦੇ ਪਿੰਡ ਖਨਿਆਣ ਵਿੱਚ, ਜਿਹੜਾ ਬਹੁਤ ਹੀ ਇਤਿਹਾਸਕ ਪਿੰਡ ਹੈ ਔਰ ਇੱਥੋਂ ਦੇ ਪੁਰਾਣੇ ਬਜ਼ੁਰਗ ਅਕਾਲੀਆਂ ਨੇ ਪੰਥਕ ਪਰੰਪਰਾਵਾਂ ਲਈ, ਪੰਥਕ ਸਿਧਾਂਤਾਂ ਲਈ ਔਰ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਲਈ ਸ਼ਹਾਦਤਾਂ ਵੀ ਦਿੱਤੀਆਂ, ਜੇਲ੍ਹਾਂ ਵੀ ਕੱਟੀਆਂ ਤੇ ਬਹੁਤ ਸਾਰੀਆਂ ਕੁਰਬਾਨੀਆਂ ਵੀ ਕੀਤੀਆਂ। ਇਹ ਕੁਰਬਾਨੀ ਵਾਲਾ ਪਿੰਡ ਹੈ, ਪੰਥ ਪ੍ਰਸਤ ਲੋਕਾਂ ਦਾ ਪਿੰਡ ਹੈ। ਲੇਕਿਨ ਇਸ ਪਿੰਡ ਵਿੱਚੋਂ ਇਸ ਹਲਕੇ ਦੇ ਲੋਕਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਲਈ ਸਰਦਾਰ ਰਵਿੰਦਰ ਸਿੰਘ ਖਾਲਸਾ ਨੂੰ ਇਸ ਕਰਕੇ ਚੁਣ ਕੇ ਸ਼੍ਰੋਮਣੀ ਕਮੇਟੀ ਦਾ ਮੈਂਬਰ ਬਣਾਇਆ ਕਿਉਂਕਿ ਉਹ ਆਪਣੇ ਪਿੱਛੇ ਖਾਲਸਾ ਲਿਖਦਾ ਸੀ। ਉਹਨਾਂ ਨੂੰ ਲੋਕਾਂ ਨੂੰ ਇਹ ਯਕੀਨ ਤੇ ਭਰੋਸਾ ਖਾਲਸੇ ਤੇ ਹੋਣ ਕਰਕੇ ਵੀ ਇਹਦੇ ਪਿੱਛੇ ਖਾਲਸਾ ਨਾਂ ਲਿਖਿਆ ਹੋਇਆ, ਸ਼ਾਇਦ ਖਾਲਸਾ ਜੀ ਖਾਲਸਾਈ ਪਰੰਪਰਾਵਾਂ, ਖਾਲਸਾਈ ਸਿਧਾਂਤ, ਖਾਲਸਾਈ ਮਰਿਆਦਾ ਦੀ ਪਹਿਰੇਦਾਰੀ ਕਰਦਾ ਰਹੇਗਾ। ਲੇਕਿਨ ਜਦੋਂ ਪਰਖ ਦੀ ਕਸਵੱਟੀ ਵਿੱਚ ਖਾਲਸਾ ਜੀ ਪਏ ਤਾਂ ਉਹ ਇਸ ਪਰਖ ਦੀ ਕਸਵੱਟੀ ਵਿੱਚ ਬਹੁਤ ਬੁਰੀ ਤਰ੍ਹਾਂ ਫੇਲ ਹੋ ਗਏ। ਪਿਛਲੇ ਥੋੜ੍ਹੇ ਸਮੇਂ ਦੇ ਵਿੱਚ ਹੀ, ਤਕਰੀਬਨ ਮਹੀਨਾ ਡੇਢ ਮਹੀਨੇ ਦੇ ਅੰਦਰ ਅੰਦਰ ਹੀ ਤਿੰਨ ਤਖਤਾਂ ਦੇ ਜਥੇਦਾਰ ਜਿਹੜੇ ਸਨ, ਉਹਨਾਂ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਨੇ ਇਸ ਤਰ੍ਹਾਂ ਉਹਨਾਂ ਦੀਆਂ ਪਦਵੀਆਂ ਤੋਂ ਬਰਖਾਸਤ ਕਰ ਦਿੱਤਾ ਜਿਸ ਤਰ੍ਹਾਂ ਕੋਈ ਛੇਤੀ ਕੀਤਿਆਂ ਆਪਣੇ ਚਪੜਾਸੀ ਦੀ ਵੀ ਬਰਖਾਸਤਗੀ ਨਹੀਂ ਕਰਦਾ, ਬਲਕਿ ਉਹਨੂੰ ਵੀ ਕੋਈ ਨੋਟਿਸ ਭੇਜਦਾ ਇੱਕ ਮਹੀਨੇ ਦਾ ਵੀ ਤਾਂ ਕਿ ਉਹ ਆਪਣਾ ਹੋਰ ਕੰਮ ਅੱਗੇ ਲੱਭ ਲਵੇ। ਲੇਕਿਨ ਐਡੀ ਵੱਡੀ ਕੌਮ, ਐਡੀ ਵੱਡੀ ਕੌਮ ਦੇ ਐਡੇ ਮਹਾਨ ਤਖਤਾਂ ਦੇ ਜਥੇਦਾਰ ਸਾਹਿਬਾਨਾਂ ਨੂੰ ਪਤਾ ਤੱਕ ਵੀ ਨਾ ਹੋਵੇ ਕਿ ਸਵੇਰੇ ਤੁਸੀਂ ਆਪਣੀ ਜਿਹੜੀ ਮਰਿਆਦਾ ਨਿਭਾਉਣੀ ਹੈ, ਉਹ ਨਿਭਾਉਣ ਦਾ ਤੁਹਾਨੂੰ ਸਮਾਂ ਮਿਲੇਗਾ ਵੀ ਕਿ ਨਹੀਂ ਮਿਲੇਗਾ। ਭਾਈ ਸੁਲਤਾਨ ਸਿੰਘ ਤਖਤ ਸ੍ਰੀ ਕੇਸਗੜ੍ਹ ਸਾਹਿਬ, ਉਹਨਾਂ ਨੂੰ ਲਾਹ ਦਿੱਤਾ, ਗਿਆਨੀ ਹਰਪ੍ਰੀਤ ਸਿੰਘ ਨੂੰ ਲਾਹਿਆ ਹੀ ਨਹੀਂ ਬਲਕਿ ਲਗਾਤਾਰ ਉਹਨਾਂ ਦੀ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ। ਤੇ ਗਿਆਨੀ ਰਘਵੀਰ ਸਿੰਘ ਬਹੁਤ ਹੀ ਸ਼ਰੀਫ ਸ਼ਖਸੀਅਤ ਹੈ, ਉਹਨਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਪਦਵੀ ਤੋਂ ਲਾਹ ਦਿੱਤਾ ਗਿਆ। ਇਹ ਸਾਰਾ ਕਾਰਾ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੈਕਟਿਵ ਕਮੇਟੀ ਨੇ ਕੀਤਾ। ਖਾਲਸਾ ਜੀ ਐਗਜ਼ੈਕਟਿਵ ਕਮੇਟੀ ਦੇ ਮੈਂਬਰ ਨੇ। ਇੱਥੇ ਕੱਲ੍ਹ ਪਰਸੋਂ ਵੀ ਸੱਜਣ ਉਹਨੂੰ ਪੰਜ ਸਿੰਘ ਆਏ ਸੀ ਉਹਨਾਂ ਦੇ ਘਰੇ, ਉਹਨਾਂ ਨੂੰ ਮਿਲ ਕੇ ਕਹਿ ਕੇ ਗਏ ਸੀ ਕਿ ਖਾਲਸਾ ਜੀ, ਤੁਸੀਂ ਪੰਥ ਨਾਲ ਖੜਨ ਦਾ ਯਤਨ ਕਰੋ, ਇੱਕ ਪਰਿਵਾਰ ਨਾਲ ਨਾ ਖੜੋ, ਸਿਧਾਂਤਾਂ ਦੀ, ਪਰੰਪਰਾਵਾਂ ਦੀ ਤੇ ਮਰਿਆਦਾ ਦੀ ਪਹਿਰੇਦਾਰੀ ਕਰੋ। ਉਹਨਾਂ ਨੇ ਬਚਨ ਤਾਂ ਕੀਤਾ ਸੀ, ਲੇਕਿਨ ਉਹ ਬਚਨ ਤੇ ਪੂਰਾ ਨਹੀਂ ਉਤਰ ਸਕੇ। ਅੱਜ ਬਹੁਤ ਵੱਡੀ ਗਿਣਤੀ ਵਿੱਚ ਸੰਗਤਾਂ ਜਿਹੜੀਆਂ ਨੇ ਪ੍ਰੋਟੈਸਟ ਕਰਨ ਦੇ ਲਈ ਉਹਨਾਂ ਦੇ ਘਰ ਵਿਖੇ ਧਰਨਾ ਦੇਣ ਆਈਆਂ, ਜਿੱਥੇ ਧਰਨਾ ਦਿੱਤਾ ਗਿਆ। ਵੱਖ-ਵੱਖ ਆਗੂ ਸੱਜਣਾ ਨੇ ਆਪਣੇ ਵਿਚਾਰਾਂ ਦਾ ਪ੍ਰਗਟਾਵਾ ਕੀਤਾ। ਅੱਜ ਮੈਂ ਤੁਹਾਡੇ ਜ਼ਰੀਏ ਫੇਰ ਕਹਿਣਾ ਚਾਹੁੰਦਾ ਖਾਲਸਾ ਜੀ ਨੂੰ ਵੀ, ਸਾਰੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ ਅਤੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਸਾਹਿਬਾਨ ਨੂੰ ਕਿ ਅਕਾਲ ਤਖਤ ਸਾਹਿਬ ਦੇ ਸਿਧਾਂਤ, ਉਹਦੀ ਪਰੰਪਰਾਵਾਂ, ਉਹਦੀਆਂ ਮਰਿਆਦਾ, ਉਹਨਾਂ ਨੂੰ ਬਚਾਉਣ ਦੇ ਲਈ ਸਾਰਿਆਂ ਨੂੰ 28 ਤਰੀਕ ਨੂੰ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਆਪਣਾ ਬਜਟ ਇਜਲਾਸ ਹੈ, ਉਹਦੇ ਵਿੱਚ ਸ਼੍ਰੋਮਣੀ ਕਮੇਟੀ ਦਾ ਜਥੇਦਾਰ ਸਾਹਿਬਾਨ ਨੂੰ ਲਾਹੁਣ ਵਾਲੇ ਜਿਹੜੇ ਮਤੇ ਨੇ ਉਹਨਾਂ ਨੂੰ ਰੱਦ ਕਰਨ ਔਰ ਉਹਨਾਂ ਜਥੇਦਾਰਾਂ ਦੀ ਨਿਯੁਕਤੀ ਉਸੇ ਤਰ੍ਹਾਂ ਜਿਵੇਂ ਪਹਿਲਾਂ ਕੀਤੀ ਹੋਈ ਸੀ ਉਸੇ ਤਰ੍ਹਾਂ ਰਹਿਣ ਦੇਣ ਦਾ ਯਤਨ ਕਰਨ, ਤਾਂ ਕਿ ਪੰਥ ਵਿੱਚ ਹੋਰ ਦੁਫੇੜ ਨਾ ਪਵੇ, ਹੋਰ ਵਰਤਾਰੇ ਗਲਤ ਨਾ ਵਾਪਰਨ।
ਦਾਸ ਰਵਿੰਦਰ ਸਿੰਘ ਖਾਲਸਾ, ਐਗਜ਼ੈਕਟਿਵ ਮੈਂਬਰ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰੀ ਅੰਮ੍ਰਿਤਸਰ ਸਾਹਿਬ ਹਲਕਾ ਅਮਲੋਹ ਤੋਂ, ਕਿ ਅੱਜ ਮੇਰੇ ਪਰਿਵਾਰ ਦੇ ਘਰ ਦੇ ਮੂਹਰੇ ਕੁਝ ਵਿਰੋਧੀ ਅਨਸਰਾਂ ਵੱਲੋਂ ਧਰਨਾ ਲਗਾਇਆ ਗਿਆ। ਉਹ ਕੇਵਲ ਤੇ ਕੇਵਲ ਆਪਣੀਆਂ ਰੋਟੀਆਂ ਸੇਕਣ ਤੋਂ ਬਿਨਾਂ ਹੋਰ ਕੁਝ ਵੀ ਨਹੀਂ, ਕਿਉਂਕਿ ਆਪਾਂ ਜਾਣਦੇ ਹਾਂ ਕਿ ਢੀਂਡਸਾ ਸਾਹਿਬ ਦੇ ਬੰਦੇ ਜਾਂ ਸੁਧਾਰ ਲਹਿਰ ਦੇ ਬੰਦੇ ਕਹਿ ਲਈਏ ਤੇ ਉਹ ਬੰਦੇ ਸੀਗੇ ਜਿਨ੍ਹਾਂ ਨੂੰ ਕੋਈ ਉਹਨਾਂ ਦੀ ਪਛਾਣ ਨਹੀਂ ਹੈ। ਇਸ ਕਰਕੇ ਮੈਂ ਸਨਿਮਰ ਬੇਨਤੀ ਕਰਦਾ ਕਿ ਜਿਹੜਾ ਧਰਨਾ ਇਹਨਾਂ ਲਗਾਇਆ ਗਿਆ ਕਿ ਵੀ ਤੁਸੀਂ ਐਗਜ਼ੈਕਟਿਵ ਦੇ ਮਤੇ ਦੇ ਉੱਤੇ ਦਸਤਖਤ ਕੀਤੇ ਨੇ ਕਿ ਸਿੰਘ ਸਾਹਿਬਾਂ ਨੂੰ ਹਟਾਉਣ ਦੀ, ਤੇ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਸਿੰਘ ਸਾਹਿਬ ਨੂੰ ਹਟਾਉਣ ਦਾ ਤੇ ਲਾਉਣ ਦਾ ਜਿਹੜਾ ਅਧਿਕਾਰ ਆ ਉਹ ਕੇਵਲ ਤੇ ਕੇਵਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲੇ ਆ, ਕਿਉਂਕਿ 1920 ਦਾ ਤੋਂ ਬਣੀ ਹੋਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ 25 ਦਾ ਜਿਹੜਾ ਐਕਟ ਹੈ ਉਹ ਇਹੀ ਗੱਲ ਕਹਿੰਦਾ ਹੈ ਕਿ ਕੋਈ ਵੀ ਮੁਲਾਜ਼ਮ ਜਿਹੜਾ ਕੋਈ ਇਸ ਤਰ੍ਹਾਂ ਦੀ ਕਾਰਵਾਈ ਕਰਦਾ ਹੈ ਕਿ ਕੋਈ ਊਣਤਾਈ ਉਹਦੇ ਵਿੱਚ ਹੈ ਤਾਂ ਉਹਨੂੰ ਕੇਵਲ ਤੇ ਕੇਵਲ ਐਗਜ਼ੈਕਟਿਵ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਆ ਉਹੀ ਹਟਾ ਸਕਦੀ ਹੈ ਤੇ ਉਹੀ ਲਾ ਸਕਦੀ ਹੈ। ਤੇ ਪਿਛਲੇ ਦਿਨੀ ਜਿਹੜੀ ਸਿੰਘ ਸਾਹਿਬ ਦੀ ਤਾਜਪੋਸ਼ੀ ਨਵੀਂ ਕੀਤੀ ਗਈ ਹੈ ਉਹ ਇਸੇ ਕਰਕੇ ਹੋਈ ਹੈ ਕਿਉਂਕਿ ਪਿਛਲੇ ਸਿੰਘ ਸਾਹਿਬ ਆਪਣੀਆਂ ਮਨਮਤੀਆਂ ਆਪਣੀ ਮਨਮਰਜ਼ੀ ਦੇ ਨਾਲ ਜਿਹੜਾ ਉਹ ਚੱਲਣ ਲੱਗੇ ਤੇ ਫੈਸਲੇ ਕਰਨ ਲੱਗੇ, ਸੁਣਾਉਣ ਲੱਗੇ ਤੇ ਐਗਜ਼ੈਕਟਿਵ ਨੂੰ ਨਹੀਂ ਸੀ ਭਾਇਆ ਕਿ ਵੀ ਇਹ ਜਿਹੜੇ ਫੈਸਲੇ ਨੇ ਇਹ ਚੰਗੇ ਨਹੀਂ ਗੁਰਮਤਿ ਦੇ ਅਨੁਸਾਰ ਕਰ ਰਹੇ, ਕਿਉਂਕਿ ਅਕਾਲ ਤਖਤ ਸਾਹਿਬ ਤੋਂ ਅੱਜ ਤੱਕ ਕਦੇ ਵੀ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੋਈ ਕਿ ਇੱਕ ਪੋਲੀਟੀਕਲ ਦਖਲਅੰਦਾਜ਼ੀ ਕੀਤੀ ਹੋਵੇ ਤੇ ਕੇਵਲ ਤੇ ਕੇਵਲ ਧਾਰਮਿਕ ਸਜ਼ਾ ਲਾਉਣਾ ਉਹਨਾਂ ਦਾ ਜਿੱਥੇ ਫਰਜ਼ ਸੀਗਾ ਉਹਦੇ ਲਈ ਜਿੱਥੇ ਮੈਂ ਨਵੇਂ ਸਿੰਘ ਸਾਹਿਬ ਨੂੰ ਪਹਿਲਾਂ ਵੀ ਵਧਾਈ ਦਿੱਤੀ ਹੈ ਤੇ ਹੁਣ ਵੀ ਵਧਾਈ ਦਿੰਦਾ ਕਿ ਨਵੇਂ ਸਿੰਘ ਸਾਹਿਬਾਨ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ ਸਾਹਿਬ, ਜਿਨ੍ਹਾਂ ਨੂੰ ਕਾਰਜਕਾਰੀ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਲਗਾਇਆ ਗਿਆ ਤੇ ਕੇਸਗੜ੍ਹ ਸਾਹਿਬ ਦਾ ਜਿਹੜਾ ਉਹਨਾਂ ਨੂੰ ਜਥੇਦਾਰੀ ਦਾ ਪਦ ਜਿਹੜਾ ਸੰਭਾਲਿਆ ਗਿਆ, ਤੇ ਉਹ ਵੀ ਤੁਹਾਨੂੰ ਪਤਾ ਹੈ ਕਿ ਸੰਗਤ ਦੀ ਹਾਜ਼ਰੀ ਦੇ ਵਿੱਚ ਜਿੰਨੀ ਵੀ ਸੰਗਤ ਸੀ ਉਹ ਕੇਵਲ ਤੇ ਕੇਵਲ ਇਸ ਕਰਕੇ ਪਹਿਲਾਂ ਸਾਨੂੰ ਅੰਮ੍ਰਿਤ ਵੇਲੇ ਸਮਾਗਮ ਕਰਨਾ ਪਿਆ ਕਿ ਕੁਝ ਵਿਰੋਧੀ ਅਨਸਰ ਜਿਹੜੇ ਸੀਗੇ, ਕੁਝ ਸੰਗਤ ਸੀਗੀ, ਉਹਨਾਂ ਨੇ ਚੈਲੰਜ ਕਰਤਾ ਸੀ ਕਿ ਅਸੀਂ ਜਿਹੜਾ ਸਮਾਗਮ ਹੋਣ ਨਹੀਂ ਦੇਵਾਂਗੇ, ਤਾਜਪੋਸ਼ੀ ਨਹੀਂ ਹੋਣ ਦੇਵਾਂਗੇ। ਤੇ ਉਸ ਮੱਦੇਨਜ਼ਰ ਦੇਖਦੇ ਹੋਏ ਕਿ ਕੋਈ ਖੂਨ ਖਰਾਬਾ ਨਾ ਹੋਵੇ, ਕੋਈ ਇਸ ਤਰ੍ਹਾਂ ਦੀ ਕੋਈ ਘਟਨਾ ਨਾ ਵਾਪਰ ਜਾਵੇ ਕਿ ਭਰਾ ਮਾਰੂ ਜੰਗ ਹੋ ਜਾਏ, ਤੇ ਅਸੀਂ ਉਸ ਤੋਂ ਪਹਿਲਾਂ ਫੈਸਲਾ ਲੈ ਕੇ ਐਗਜ਼ੈਕਟਿਵ ਨੇ ਜਿਹੜਾ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਜੀ ਹੋਰਾਂ ਨੂੰ ਜਥੇਦਾਰ ਜਿਹੜਾ ਪਦਵੀ ਹੈ ਉਹ ਦਿੱਤੀ ਆ। ਪੰਜ ਸਿੰਘ ਸਾਹਿਬਾਨਾਂ ਨੇ ਦਸਤਾਰ ਵੀ ਭੇਟ ਕੀਤੀ, ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਵੀ ਕੀਤੀ ਤੇ ਸ਼ਾਸਤਰਾਂ ਨੂੰ ਮੱਥਾ ਵੀ ਟੇਕਿਆ, ਤਖਤ ਸਾਹਿਬ ਦੇ ਉੱਤੇ ਵਿਰਾਜਮਾਨ ਹੋ ਕੇ ਅਰਦਾਸ ਬੇਨਤੀ ਵੀ ਕੀਤੀ, ਜੋ ਕਿ ਸਾਰੀ ਮਰਿਆਦਾ ਦੇ ਅਨੁਸਾਰ ਹੀ ਇਹ ਸਾਰਾ ਕੁਝ ਹੋਇਆ ਹੈ। ਇਸ ਕਰਕੇ ਮੈਂ ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ।